ਜੇ ਕੁੜੀਆਂ ਨਾਲ ਗੱਲ ਨਹੀਂ ਨਾ ਬਣਦੀ ਤਾਂ ਵਿਆਹੀਆਂ ਹੋਈਆਂ ਤੇ ਲਾਈਨ ਮਾਰਦੇ ਨੇ। ਇਹ ਮੁੰਡੇ ਨੇ ਜਨਾਬ, ਕਿੱਥੇ ਹਾਰ ਮੰਨਦੇ ਨੇ, ਇਹ ਕਿੱਥੇ ਹਾਰ ਮੰਨਦੇ।
ਇਹ ਮੁੰਡੇ ਨੇ ਜਨਾਬ, ਇਹ ਕਿੱਥੇ ਹਾਰ ਮੰਨਦੇ ਨੇ? ਆਹੋ, ਸਾਨੂੰ ਪੰਪ ਦੇ ਦੇ ਕੇ ਸਾਡੇ ਚਿੱਤੜ ਕਟਵਾ ਦੇ ਲੋਕਾਂ ਕੋਲੋਂ। ਜੇ ਕਿਸੇ ਵਿਆਹੀ ਬਰੀ ਨੂੰ ਛੇੜਤਾ, ਪਹਿਲਾਂ ਤਾਂ ਉਹ ਕੁੱਟੂ ਸਾਨੂੰ, ਫਿਰ ਉਹਦਾ ਖਸਮ ਬੜਾਂਗਾ ਚਾੜੂ ਸਾਡਾ, ਫਿਰ ਪੁਲਿਸ ਵਾਲੇ ਪਟੇ ਫੇਰਨਗੇ ਸਾਡੇ। ਉਹ ਸਾਨੂੰ ਤਾਂ ਤੂੰ ਬੈਠਣ ਜੋਗਾ ਵੀ ਨਹੀਂ ਛੱਡਣਾ ਹੈਗਾ। ਬਹੁਤ ਸੋਹਣੀ ਸੇਧ ਦੇ ਰਹੀਆਂ ਹਨਾ ਲੋਕਾਂ ਨੂੰ। ਐਂ ਕਰਿਆ ਕਰ, ਆਪਦੇ ਮੁੰਡੇ ਨੂੰ ਵੀ ਆਹ ਗੱਲ ਕਹਿ ਦਿਆ ਕਰ ਵੀ ਪੁੱਤ, ਆ ਮੇਰੇ ਲੱਛਣਾਂ ਕਰਕੇ ਤੇਰਾ ਵਿਆਹ ਤਾਂ ਹੋ ਨਹੀਂ ਰਿਹਾ, ਤੂੰ ਐਂ ਕਰ, ਵਿਆਹੀਆਂ ਹੋਈਆਂ ਤੇ ਲਾਈਨ ਮਾਰ ਲਿਆ ਕਰ। ਫੇਰ ਦੇਖੀ, ਜਦੋਂ ਪੁਲਿਸ ਵਾਲੇ ਨੇ ਪਟਾ ਫੇਰਿਆ ਨਾ ਇੱਕ, ਉਹ ਐਂ ਕਹੂਗਾ, ਉਹ ਮੇਰੀ ਮਾਂ ਵੀ ਵਿੱਚ ਹੀ ਸੀ। ਕਰਦੀ ਕੀ ਆ? ਮੁੰਡਿਆਂ ਨੂੰ ਹੱਥ ਬੰਨ੍ਹ ਕੇ ਬੇਨਤੀ ਆ ਬਾਈ, ਲੱਗੇ ਰਹੋ, ਕੁੜੀ ਮਿਲ ਜੂਗੀ, ਪਰ ਵਿਆਹੀਆਂ ਹੋਈਆਂ ਤੇ ਲਾਈਨ ਨਾ ਮਾਰਿਓ ਕਦੇ। ਇਹਦੇ ਪੰਪਾਂ ਦੇ ਵਿੱਚ ਆ ਕੇ ਆਪਾਂ ਪੁੜੇ ਕਟਵਾ ਲੈਣੇ ਆਗੇ। ਹਾਂ।
Too many thoughts on my mind, I can't sleep at night, so I.